ਆ ਫੜੀ।
ਥੱਲੇ ਲੱਗਣਾ ਹੁਣ।
ਭਾਈ ਉਹਨੇ ਕੇ ਬੰਦੇ ਰਵੋ ਯਾਰ, ਜਿਹੜਾ ਕਰੋਗੇ।
ਬਸ ਬਸ ਬਸ।
ਓ ਯਾਰ, ਮੈਂ ਤਾਂ ਬੰਦੇ ਲੈਣ ਗਿਆ। ਓ ਯਾਰ, ਮੈਨੂੰ ਕਿਹੜਾ ਤੈਰਨਾ ਆਉਂਦਾ ਆ? ਜੇ ਤੈਰਨਾ ਆਉਂਦਾ ਹੁੰਦਾ ਯਾਰ ਕੱਢ ਲੈਂਦਾ। ਯਾਰ ਭੈਣ ਚ ਦੋ ਮਿੰਟ ਨਹੀਂ ਲੱਗੇ ਬੰਦੇ ਕਰਨ ਨੂੰ। ਪਤਾ ਨਹੀਂ ਯਾਰ ਭੈਣ
ਡੰਡੇ ਨਾ ਮਾਰੋ। ਉਹ ਟਰੈਕਟਰ ਨੂੰ ਫੜ ਲਓ ਰੱਸਾ। ਨਾ ਮਾਰੋ ਯਾਰ, ਪੈਪ 'ਚ ਵੜ ਜਾਣਾ, ਫੇਰ ਕੱਢਣਾ ਔਖਾ ਹੋ ਜਾਣਾ।
ਥੱਲੇ ਫਸ ਜਾਣਾ।
ਫੇਰ ਫੇਰ ਔਖਾ ਕੱਢਣਾ ਹੋ ਜਾਣਾ।
ਹਾਂ, ਆਹੋ।
ਟਰੈਕਟਰ ਬੰਦ ਕਰਦੇ ਯਾਰ, ਉਹ ਐਵੇਂ ਗੇਅਰ ਬੂਟ ਤੇ ਪੈਰ ਮਾਰੂਗਾ।
ਬੰਦ ਕਰ ਦੋ ਟਰੈਕਟਰ।
ਬੰਦ ਕਰ ਦੋ ਭਾਜੀ, ਲਾਈਟ ਬੰਦ ਹੋਣੀ। ਨਹੀਂ ਨਹੀਂ, ਲਾਈਟ
ਦੇਖੀ ਮੇਰਾ ਆਪਣਾ ਪਿੱਛੇ।
ਕੱਪੜੇ ਉੱਥੇ ਹੀ ਪਿਓ ਯਾਰ, ਉੱਥੇ ਪਿਓ, ਪਤਾ ਕਿੱਥੇ ਪਿਓ?
ਕੱਪੜੇ ਉੱਥੇ ਹੀ ਆ ਓਏ।
ਉਹ ਪਿੱਛੇ ਵੀ, ਉਹਦੇ ਪਿੱਛੇ ਆ।
ਮੈਂ ਕਿਹਾ ਭੈਣ ਚੋਂ ਬਾਹਰ ਆ, ਕਹਿੰਦਾ ਨਹੀਂ।
ਪਿੱਛੇ ਪਿਓ ਯਾਰ।
ਲਾਲ ਜੀ ਬਨਾਨ ਭਾਈ, ਉਹ ਟੀ-ਸ਼ਰਟ ਪਾਈ ਆ ਬੰਦਾ ਕਹਿੰਦਾ।
ਪਿੱਛੇ ਪਿਓ, ਸਲੈਬ ਤੇ ਬੰਦਾ ਨਹਾਉਂਦਾ, ਉੱਥੇ ਨਹੀਂ ਡੁੱਬਦਾ। ਸਲੈਬ ਤੇ ਪਿੱਛੇ ਛਾਲ ਮਾਰੀ ਉਹਨੇ।
ਤੁਹਾਡੇ ਨਾਲ ਦੀ ਆ।
ਆ ਇਹਨੂੰ ਵੀ ਮਾਰ ਲੈ, ਫੜ ਤੂੰ ਮਾਰ ਨਾ।
ਦੂਜੇ ਪਾਸੇ ਕੱਢਣੀ ਭਾਜੀ ਰੱਸੀ।
ਇਹ ਸ਼ਾਮ ਦਾ ਮੈਂ ਦੇਖਿਆ ਉਹ ਭਰਾਵਾ, ਅਸੀਂ ਕਹਿੰਦੇ ਸੈਵਨ ਚੈੱਕ ਕਰ ਲਓ, ਇਹਨਾਂ ਬੰਦਾ ਇੱਥੇ ਆ ਜਾਂਦਾ ਮਿੰਟਾਂ 'ਚ।
ਹਾਂ, ਰੁੜ ਕੇ ਇੱਥੇ ਆਣਾ।
ਹੋਰ ਕਿੱਥੇ ਜਾਣਾ ਯਾਰ ਭਾਈ, ਕਿੱਥੇ ਜਾਣਾ?
ਬੰਦੇ ਲੱਗੇ ਹੋਏ ਲੈਰ ਤੇ ਨਹੀਂ।
ਚੈੱਕ ਕੀਤਾ ਸੀ ਪਹਿਲੇ, ਪਹਿਲੇ ਕਹਿੰਦੇ ਨਹੀਂ ਆ ਇੱਥੇ।
ਉਹਦੇ ਪਿੱਛੇ ਹੀ ਗੋਤੇ ਲੱਗ ਗਏ ਯਾਰ।
ਪਹਿਲੇ ਚੈੱਕ ਕੀਤਾ, ਪਹਿਲੇ ਡੰਡਾ ਮਾਰਿਆ ਨਾ, ਪਹਿਲੇ ਬੁਲਬੁਲੇ ਨਿਕਲਦੇ, ਕਹਿੰਦੇ ਨਹੀਂ ਆ ਇੱਥੇ ਕੁਛ। ਆਪਾਂ ਇੱਥੇ ਚੈੱਕ ਕੀਤਾ ਸੀ ਪਹਿਲੇ। ਅੱਛਾ। ਇੱਥੇ ਇੱਥੇ ਡੰਡਾ ਕੀਤਾ ਸੀ ਅਸੀਂ, ਕਹਿੰਦੇ ਹੈ ਨਹੀਂ ਆ। ਇੱਥੇ ਹੁੰਦਾ ਸੀ, ਗੁਰੂ ਗੁਰੂ ਹੁੰਦੇ ਸੀਗੇ।
ਆ ਵਧੀਆ।
ਇਹ ਬੱਜਾ ਰਹਿੰਦਾ। ਇੱਕ ਖਿੱਚੀ ਚੱਲ, ਇੱਕ ਖਿੱਚੀ ਚੱਲ।
ਰੱਸਾ ਦੇਖ ਪਿੱਛੇ ਨੂੰ ਹੈਗਾ।
ਭਾਈ ਜਿਲਾ ਫੜ ਲਿਆ, ਛੱਡੀ ਨਾ। ਕੱਪੜੇ ਨਹੀਂ
ਕੱਪੜੇ ਕਿੰਨੇ ਉਹਦੇ? ਪਤਾ ਨਹੀਂ, ਬਾਂਹ ਫੜ ਲੈ।
ਉਹ ਨਹੀਂ ਭਰਾ, ਮੈਂ ਪਿੱਛੇ ਹੀ ਵੜਨ ਵਾਲਾ ਸੀ। ਉਹ ਬੀਬੂ ਭਾਜੀ ਕਹਿੰਦਾ ਬੰਦਾ, ਮੈਂ ਕਿਹਾ ਯਾਰ ਬੰਦਾ ਹੀ ਨਹੀਂ ਲੱਭਣ ਡਿਆ, ਕਿੱਥੋਂ ਵੜਨਾ ਯਾਰ?
ਕੀ ਕਰ
ਬੰਦਾ ਦਿਖੇ ਪੂਰੇ ਰਾਹ 'ਚ।
ਨਹੀਂ ਨਹੀਂ, ਉਹ ਠੀਕ ਆ।
ਝਾੜ ਜਿਹਾ ਹਿੱਲੀ ਜਾਂਦਾ, ਮੈਂ ਕਿਹਾ ਯਾਰ ਇਹ ਬੰਦਾ ਹੈ ਨਹੀਂ। ਇੱਥੋਂ ਆ, ਇੱਥੋਂ ਲੰਘਾ ਲਾ ਭਾਜੀ।
ਫੇਰ ਯਾਰ ਕੱਸ ਲੱਗਣੀ ਹੈ।
ਨਹੀਂ ਭਾਜੀ, ਨਹੀਂ ਲੱਗਣੀ ਯਾਰ।
ਅੱਛਾ ਹਾਂ, ਇਦਾਂ ਮਾਰ ਹਾਂ, ਠੀਕ ਆ। ਨਹੀਂ ਨਹੀਂ, ਠੀਕ ਆ, ਠੀਕ ਆ। ਮਟਰ ਇੱਕ ਹੋਰ ਦੇ ਦੇ।
ਬਸ ਠੀਕ, ਠੀਕ ਆ, ਠੀਕ ਆ ਹੁਣ। ਆ ਦੇਖ ਰੱਸਾ ਪੂਰਾ ਖੋਲ, ਪੂਰਾ ਖੋਲ। ਬਸ ਰੱਸਾ ਖੋਲ।
ਉਹ ਉੱਪਰੋਂ ਦੀ ਚੱਲ ਭਾਜੀ।
ਨਹੀਂ, ਇੱਥੋਂ ਦੀ ਨਹੀਂ ਜਾਓ ਇਦਾਂ।
ਛਾਲ ਨਾ ਭਾਜੀ, ਉਦਾਂ ਤਾਰ ਇਹਨੂੰ ਭਾਜੀ। ਨਾ ਵੀ ਉਦਾਂ ਉਦਾਂ ਤਾਰੋ ਇਹਨੂੰ, ਛਾਲ ਨਾ ਮਾਰੀ, ਖਿੱਚਣਾ।
ਭਾਜੀ ਉਦਾਂ ਧਾਰਿਓ ਨਾਲ ਰੱਖ ਕੇ।
ਕਿਉਂ ਖਿੱਚ ਪਸ਼ੂਆਂ ਨੂੰ ਬਹੁਤ ਖਿੱਚ ਭਾਈ ਇੱਥੇ।
ਉਹ ਐਦਾਂ ਸਰੀ ਹੈਗੇ ਭਾਜੀ, ਉਹ ਸਰੀ ਹੈਗੇ ਨਾਲ ਉਹਦੇ।
ਉਹ ਯਾਰ ਆਹ ਤੇ ਸਰੀਏ।
ਸਰੀਏ ਜੀ ਭਾਜੀ।
ਉਹ ਉੱਥੇ ਪੈਰ ਆ ਕੇ ਉੱਤਰ ਜਾ, ਉਹ ਪੈਰ ਆ ਕੇ ਉੱਤਰ ਜਾਵੇ, ਉਹ ਸਰੀਏ।
ਹਾਂ ਹੈ।
ਇਹਦੇ ਪੈਰ ਵੀ ਸੂਟਾਂ ਨਾਲ ਮਾਰੇ ਕਿਤੇ।
ਉਹ ਨਹੀਂ
ਮਾਰਨਾ ਉਹਨੇ ਪੈਪ ਤੇ ਰੱਖ ਕੇ ਮੈਂ ਉੱਥੇ ਜਾਓ ਨਾ ਯਾਰ।
ਉਹਨੇ ਮਾਰਨਾ ਸੂਟਾ ਭਾਈ, ਸੂਟਾ ਮਾਰ।
ਕਿਹੜੇ ਤੋਂ ਪਿੱਛੇ ਜਾਓ?
ਭਾਜੀ ਉੱਪਰ ਛੱਡੋ ਉੱਥੇ।
ਉੱਥੋਂ ਭਾਜੀ ਥੱਲੇ।
ਉਹ ਜਿੱਥੇ ਮੁੰਡੇ ਖੜੇ ਆ।
ਉੱਥੇ ਛੱਡਣਾ।
ਆਹੋ, ਉੱਥੋਂ ਜਾਣ ਜਾਣ ਕੇ ਰੱਸਾ ਫੜ ਕੇ ਰੱਖਣਾ, ਕਦੇ ਜਾਣ ਨਹੀਂ, ਉਹਨੇ ਕਿ ਢਿੱਲ ਛੱਡਣੀ ਬਸ, ਉਹਨੇ ਕਿ ਢਿੱਲ ਛੱਡਣੀ ਆ ਬਸ।
ਆ ਜਾਣਾ ਆਰਾਮ ਨਾਲ। ਹਾਂ, ਉੱਪਰ ਆਰਾਮ ਨਾਲ ਖਿੱਚ ਵੀ ਹੋ ਜਾਣਾ, ਇੱਥੋਂ ਖਿੱਚ ਵੀ ਨਹੀਂ ਹੋਣਾ, ਉਹਨੇ ਨੂੰ ਗੋਤਾ ਲੱਗ ਜਾਣਾ ਉਹਦਾ।
ਜਾ ਸਕਦਾ ਤੂੰ? ਪਾ ਜਾ
ਆ ਲੈ।
ਹਾਂ, ਬੰਦੇ ਦਾ ਹੌਸਲਾ ਹੁੰਦਾ। ਪਾ ਜੈਕਟ ਇੱਕ, ਰੱਸਾ ਲਿਆ।
ਜਿਹੜਾ ਤੈਰਦਾ ਯਾਰ ਵਧੀਆ। ਉਹ ਬੱਕਰਾ, ਤੂੰ ਕਿੱਥੇ ਗਿਆ ਓਏ?
ਆ ਜੈਕਟ।
ਤੂੰ ਵੀ ਪਾ ਲੈ ਜੈਕਟ।
ਉਹ ਨਹੀਂ ਭਾਜੀ, ਮੈਂ ਇੱਦਾਂ ਹੀ ਮੈਨੂੰ ਉੱਦਾਂ ਹੀ ਖਿੱਚ ਪਾ ਕੇ ਮੈਂ ਉੱਦਾਂ ਹੀ ਫੜ ਲੈਣਾ ਉਹ।
ਚੱਲ ਠੀਕ ਹੈ, ਠੀਕ ਹੈ।
ਤੂੰ ਜਾ ਜਿੰਨਾ ਪਹਿਲਾਂ ਪਾਣੀ ਜਾਨਾ ਨਾ ਆਪੋ ਤਾਂ ਉਹੀ ਆ ਪਿੰਡ ਦਾ ਆ ਤੇ
ਦੇਖ ਲਈ।
ਸੋਨੂ ਓਏ।
ਹੋ ਜਾਣਾ ਉਹਨੇ ਨਾਲ ਹੱਥ ਪਵਾ ਲੈਣਾ।
ਰੱਸੀ ਬਾ ਜਿਹਨੇ ਮੈਂ
ਨਾ ਨਾ, ਪਾ ਲਿਆ ਵਿੱਕੀ ਨੂੰ, ਵਿੱਕੀ ਨੂੰ ਪਾ ਲਿਆ, ਪਾ ਲਿਆ। ਇਹ ਵੀ ਟਾਇਰ ਭਾਈ।
ਕਬਲ ਕਿੱਥੇ ਗਿਆ?
ਆ ਜਾਓ, ਆ ਜਾਓ, ਕੋਈ ਨਹੀਂ।
ਵੇਚਣਾ
ਅਭੀ ਭਾਈ ਲਾ ਲਾ ਯਾਰ।
ਮੈਂ ਕਰ ਲੂੰਗਾ।
ਨਵੀਂ ਭਾਈ ਇਧਰੋਂ ਨੀ ਠੀਕ
ਨਾ ਜਾਣ ਦੇ ਕੋਈ ਪਾਲੀ ਮੁੰਡੇ ਨੇ ਉਹਨੂੰ।
ਮੈਂ ਕਹਿੰਦਾ ਟਰੈਕਟਰ ਲੱਗੇ ਨਹੀਂ ਤਾਂ ਇੱਥੇ ਅੱਗੇ ਲਿਆ।
ਨਹੀਂ ਨਹੀਂ, ਠੀਕ ਹੈ, ਲੈ ਤਾਰ ਬਹੁਤ ਨੇੜੇ ਆ ਭਾਜੀ।
ਭਾਜੀ, ਜੇ ਤਾਂ ਨਾ ਟਰੈਕਟਰ ਦੀ ਤਾਰ ਲੰਬੀ ਆ, ਥੱਲੇ ਪਾਸਿਓਂ ਲਿਆਓ, ਕੰਧ ਤੋਂ ਇੱਧਰ ਕੱਢ ਦੋ ਟਰੈਕਟਰ।
ਯਾਰ ਇੱਥੇ ਲੋਕਲ ਕਾਲੂ ਲੋਕਲ ਕੌਣ ਆ?
ਉਹਨੂੰ ਉੱਤੋਂ ਉੱਤਰ ਆ।
ਉਹਨੂੰ ਪੁੱਛ ਮਾੜਾ ਜਿਹਾ ਕਿੱਦਾਂ ਇਹਦੇ।
ਹੋਰ ਹੋਰ।
ਇੰਨਾ ਕੌਣ ਨਹੀਂ ਪਤਾ ਲੱਗਣਾ ਇਹਨੂੰ ਖਿੱਚਣ ਨੂੰ, ਉੱਥੇ ਕਿੱਦਾਂ ਖਿੱਚੂਗੇ ਯਾਰ?
ਹੋਰ ਜੀ।
ਆ ਭਾਜੀ, ਆ ਲਓ, ਕਿੰਨੇ ਪਾਉਣੀ ਆ?
ਆ ਜਾਓ ਨਵੀ।
ਚਲੋ ਯਾਰ, ਚਲੋ, ਫੜੋ ਰੱਸਾ।
ਤਾਂ ਮੈਂ ਪਾ ਲੈਣੀ ਆ।
ਭਾਜੀ, ਪਾਉਣੀ ਕਿੰਨੇ ਆ?
ਰੱਸਾ ਫੜ ਲਓ ਪਿੱਛੋਂ।
ਰੱਸਾ ਟਰੈਕਟਰ ਨੂੰ ਹੀ ਪਾ ਲਈਏ।
ਆ ਮਗਰ ਕੰਢ ਮਾਰ ਲਓ ਯਾਰ।
ਰੱਸਾ ਤਾਂ ਨਹੀਂ ਜਾਂਦਾ ਯਾਰ।
ਮੁੱਢ ਭਾਜੀ ਟਰੈਕਟਰ ਨਾਲ ਬੰਨ ਲਓ ਰੱਸੇ ਦਾ ਮੁੱਢ ਯਾਰ। ਨਹੀਂ, ਬੰਪਰ ਨਾਲ ਬੰਨ ਲਓ।
ਯਾਰ ਰੱਸਾ ਫੜੋ।
ਉਹ ਰੱਸਾ ਫੜੋ ਭਾਜੀ।
ਠੀਕ ਆ।
ਜੈ ਬਾਦਸ਼ਾਹ।
ਬਹੁਤ ਹੈ ਥੱਲੇ ਪਾਣੀ। ਇੱਕ ਮਿੰਟ ਰੱਖੋ।
ਭਾਜੀ, ਮੈਂ ਸਾਈਡ ਨੂੰ ਹੋ ਜਾ ਭਾਜੀ।
ਸਾਈਡ ਨੂੰ ਮਾੜਾ ਮਾੜਾ ਹੋ ਜਾਓ ਯਾਰ, ਸਾਈਡ ਨੂੰ।
ਰੱਸਾ ਛੱਡੀ ਜਾਓ, ਰੱਸਾ ਛੱਡੀ।
ਪਿੱਛੇ ਨੂੰ ਹੋ ਜਾਓ।
ਰੱਸਾ ਛੱਡੋ। ਇੱਕ ਮਿੰਟ ਫੜੀ ਸਾਬੀ।
ਭਾਜੀ, ਮਾੜਾ ਪਿੱਛੇ ਹੋ ਜਾਓ। ਰੱਸਾ ਢਿੱਲਾ ਛੱਡੋ, ਢਿੱਲਾ ਛੱਡੋ ਭਾਜੀ, ਢਿੱਲਾ ਛੱਡੋ।
ਭਾਜੀ, ਰੱਸੇ ਨੂੰ ਛੱਡ ਪੈਰਾਂ ਥੱਲੇ।
ਬੰਨਿਆ ਰਹਿੰਦੇ ਯਾਰ ਭਾਜੀ, ਰੱਸਾ ਬੰਨਿਆ, ਰੱਸਾ ਬੰਨਿਆ ਆ ਭਾਜੀ।
ਹਾਂ, ਚੱਲ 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 ਮੇਰਾ ਪੁੱਤ ਚੱਲ।
ਇੱਧਰ ਹੋ ਜਾ ਮੇਰੇ।
ਆਹੋ, ਐਨ ਹੋ ਜਾ।
ਹੈਗਾ ਹੈਗਾ, ਗਾਂ ਦੇਖ।
ਹਟੀ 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 ਮਾੜੀ ਹਟੀ ਭਾਈ। ਭਾਜੀ, ਕੀ ਹਾਲ?
ਆ ਵਧੀਆ ਵਧੀਆ, ਧਿਆਨ ਨਾਲ ਜਾਈਓ ਤੁਹਾਨੂੰ ਕੰਮ। ਹੈਗਾ ਹੈਗਾ, ਆ ਰੱਸਾ ਛੱਡਿਓ, ਆ ਰੱਸਾ ਛੱਡਿਓ। ਇੱਕ ਸਿਰਾ ਇੱਧਰ ਫੜ।
ਫੜਿਆ ਫੜਿਆ।
ਰੱਸਾ ਪੈ ਚੱਕੋ ਯਾਰ।
ਛੱਡ ਦੇ ਬਾਹਰ, ਛੱਡ ਕੇ ਕਰ।
ਮੋਨੂ ਬਾ, ਡਬਲ ਹੀ ਫੜਾ ਦੇ ਥੱਲੇ।
ਰੱਸਾ ਲੰਮੋ।
ਨਹੀਂ ਹੈਗਾ ਯਾਰ, ਉੱਥੇ ਰੁਕਣਾ ਹੀ ਨਹੀਂ ਹੈਗਾ ਤਾਂ ਮੈਂ ਕੌਣ ਕਹਿੰਦਾ ਹੈਗਾ ਦੀਦਾ ਰੁਕਣਾ ਹੀ ਨਹੀਂ ਯਾਰ।
ਲਾਲ ਕਪੜਾ ਸੀ ਨਾ, ਲਾਲ ਕੱਪੜੇ
ਨਹੀਂ ਏਦਾਂ ਬਾਈ।
ਮਾਮਾ ਪੈਪਰ ਪੈਪਰ ਰੁੜ ਜਾਂਦਾ ਬੰਦਾ।
ਬਸ ਆਸ ਫੜ ਕੇ ਰੱਖੋ ਸਿਰਾ।
ਉਹ ਭਾਈ ਆ ਵੱਡੀ ਬੈਟਰੀ ਫੜੀ, ਉਹ ਮਾਰ ਯਾਰ, ਆ ਵੱਡੀ ਬੈਟਰੀ ਮਾਰੋ ਉੱਥੇ।
ਪਿੱਛੇ ਹੀ ਆ ਯਾਰ, ਪੁਲ ਤੋਂ ਪਿੱਛੇ ਹੀ ਆ।
ਮਗਰ ਹੀ ਆ ਜੀ।
ਪੁਲ ਤੇ ਕੀ ਕਹਿਣਾ ਉਧਰ ਦਾ ਉਰੇ ਉਰੇ। ਭਾਈ ਦੇਖੀ ਦੇਖੀ ਮੇਰਾ ਭਰਾ ਯਾਰ ਇੱਧਰ।
ਆਲੂ ਥੱਲੇ ਤਾਰ ਯਾਰ ਦੋ ਬੰਦੇ, ਇੱਧਰ ਫੜਾ ਰੱਸਾ। ਭਾਈ ਪਾਣੀ ਬੰਦ ਕਰਾਉਣਾ ਜੀ ਨਹੀਂ ਤਾਂ
ਇਹਦਾ ਲਿਆਉਣੇ ਪੈਣੇ, ਉਹ ਸਹਿਬਾਂ ਥੱਲੇ ਵੜ ਗਈ ਆ ਬੜੀ ਯਾਰ।
ਕਮਲ ਹੋਣਾ।
ਹਾਂ, ਛੱਡੋ ਰੱਸਾ। ਉਹਦਾ ਕਹਿਣ ਡਿਆ, ਉਹ ਕਹਿਣ ਡਿਆ, ਉਹ ਭੁਲੇਖਾ ਪੈਣ ਡਿਆ ਉਹਦਾ ਹਨਾ, ਉਹ ਜਿਹੜਾ ਉਹ ਹਾਕੀ ਆ ਜਿਹੜਾ ਭੁਲੇਖਾ ਪੈਣ ਡਿਆ ਉਹ ਲਾ ਦਰਖਤ ਜਿਹਾ। ਉਹ ਭੁਲੇਖਾ ਲੱਗਾ ਉਹਦੇ, ਉਹ ਉਹ ਜੜੀ ਜੀ ਤਾਂ ਕਹੀ ਜਾਂਦੇ ਆ।
ਭਲਵਾਨ ਦੇ ਗਾਂ ਨੂੰ ਜਾਇਆ ਇੱਕ ਵਾਰੀ ਹੈ।
ਥੱਲੇ ਖੁੱਲਾ ਲੰਘ ਹੀ ਆ ਬੰਦਾ, ਲੰਘ ਗਿਆ ਯਾਰ ਹੈ।
ਭਾਈ ਇਹਦਾ ਬਹੁਤ ਡੂੰਘਾ ਥੱਲੇ ਨੂੰ ਯਾਰ। ਹਾਂ, ਲੰਘ ਗਿਆ। ਚੱਲ ਆ ਜਾ ਮੇਰਾ ਵੀਰ।
ਆ ਲੈ ਆ ਲੈ ਸੋਨੂ ਇਹਨੂੰ।
ਪਰੇ ਵੀ ਕਰ ਲਾ, ਪਰੇ ਪਰੇ।
ਛੱਡੀ ਛੱਡੀ।
ਪਾਣੀ ਬੰਦ ਕਰਾ ਦੋ, ਉਸ ਪਿੱਛੋਂ ਪਵਾ ਦੋ।
ਡੰਡੇ ਨਾਲ ਪਰੇ ਕਰਦੇ ਆ ਯਾਰ ਮੋਨੂ। ਤਿੰਨ ਹੋਰ ਹੁੰਦੇ ਨੇ ਯਾਰ। ਆਹੋ ਭਾਜੀ ਉਹੀ।
ਭਾਜੀ ਉੱਥੇ ਹੁੰਦੀ ਤਾਂ ਫੁੱਲ ਜੇ ਭਾਜੀ ਉਹ ਨਿਕਲਿਆ ਨਾ ਬਾਹਰ ਨਿਕਲਿਆ ਨਾ।
ਯਾਰ ਟਰੈਕਟਰ ਕਰਾ ਲੈ ਕੇ ਸਿੱਧਾ ਲੰਘਦੇ ਵਿੱਚੋਂ ਯਾਰ, ਕਿੰਨਾ ਡੂੰਘਾ ਹੋਊਗਾ।
ਹਾਂਜੀ, ਇੱਕ ਬੱਚਾ ਜੀ ਪੰਡੋਰੀ ਅੱਟਵਾਲ ਪਿੰਡ ਤੋਂ ਜਿਹੜਾ, ਉਹਦੀ ਅੱਜ ਇੱਥੇ ਛਾਲ ਮਾਰੀ, ਕੀ ਉਹ ਨਬੀ ਹੋਇਆ?
ਨਾਲੇ ਅੱਗੇ ਨਾਲ
ਦੇਖਿਆ ਕਿੰਨੇ ਵੀਰੇ, ਕੌਣ ਸੀ ਨਾਲ?
ਕੌਣ ਆਇਆ ਸੀਗਾ ਇੱਥੇ ਲਾਗੇ, ਉਹਦੇ ਨਾਲ ਆਇਆ ਸੀਗਾ।
ਹਾਂ। ਹਾਂ ਬਾਜ ਮਾਰੋ ਵੀਰੇ ਜਿਹੜਾ ਨਾਲ ਸੀ।
ਉਹ ਨਾਲ ਚਲ ਗਿਆ।
ਹਾਂ।
ਤੇ ਉਹ ਕਰਾਉਣ ਚਲ ਗਿਆ, ਉਹ ਕਹਿੰਦਾ ਮੈਂ ਨਹਾਉਣਾ ਆ। ਉਹਨੇ ਕਿਹਾ ਵੀ ਕਹਿੰਦਾ ਨਾ ਨਾ ਆਪੇ ਆ ਜਾ ਚੱਲਦੇ ਆ। ਕਹਿੰਦਾ ਬਸ ਪੰਜ ਮਿੰਟ ਨਹਾਉਣਾ ਆ, ਨੌ ਮੁੜ ਕੇ ਆਇਆ, ਉਹ ਹੈ ਹੀ ਨਾ ਇੱਥੇ।
ਉਹ ਕੱਲ ਕੌਣ ਕੌਣ ਘਰ ਚੋਂ ਕੌਣ ਕੌਣ ਆ? ਕਿੰਨੀ ਕੁ ਉਮਰ ਆ ਮੁੰਡੇ ਦੀ?
ਮੁੰਡੇ ਦੀ ਭਾਜੀ ਉਮਰ ਹੋਣੀ ਹਲੇ ਅਠਾਰਾਂ ਕੁ ਸਾਲ ਦੀ ਆ।
ਅਠਾਰਾਂ ਕੁ ਸਾਲ ਦੀ ਹੈ, ਇੱਕੀ ਬਾਈ ਸਾਲ। ਸਾਡੀ ਟੀਮ ਦੇ ਟੀਮ ਮੈਂਬਰ ਸਾਰਾ ਸਾਡਾ ਜਿਹੜਾ ਵਿੱਚ ਬੜਿਆ ਹੋਇਆ।
ਅਭੀ ਆ ਜਾ ਭਲਵਾਨ, ਆ ਜਾ ਮੇਰਾ ਵੀਰ।
ਪਰ ਜਿਹੜੇ ਸਪੈਸ਼ਲ ਗੋਤਾ, ਕਿਉਂਕਿ ਸੈਫਨ ਆ, ਸਪੈਸ਼ਲ ਗੋਤਾਖੋਰ ਜਿਹੜੇ ਅਸੀਂ ਉਹ ਮੰਗਵਾਵਾਂਗੇ ਸਵੇਰੇ, ਹੁਣ ਮੰਗਾਉਣੇ ਪੈਣੇ ਆ ਸਵੇਰੇ, ਗੋਤਾਖੋਰ ਮੰਗਾਵਾਂਗੇ ਸਪੈਸ਼ਲ। ਇਹਨੇ ਤਾਂ ਐਨੂੰ ਆ ਜਾ ਸੋਨੂੰ ਐਨੂੰ ਹੈ, ਇਹ ਰੋ ਜਾ, ਛੱਡ ਦੇ, ਆ ਜਾ ਆ ਜਾ ਆ ਜਾ।
ਬਸ ਬਸ।
ਉਹ ਅਗਲੇ ਸੈਫਨ ਤੱਕ ਯਾਰ, ਅਗਲੇ ਸੈਫਨ ਤੱਕ ਜਾਣਾ ਪੈਣਾ।
ਮਨਜੋਤ ਭਾਈ ਲੱਭਣਾ ਪੈਣਾ ਯਾਰ।
ਕਿਹੜਾ ਕਿਹੜਾ ਸੈਫਨ?
ਅਗਲੇ ਚਲੀਏ ਇੱਕ ਵਾਰੀ ਇੱਧਰ
ਦੱਸੋ ਹੁਣ ਰਾਤ ਦੇਖਾਂਗੇ ਨਹੀਂ ਤਾਂ।
ਹੈ ਭਾਜੀ, ਅਗਲੇ ਚਲੀਏ।
ਹਾਂ ਹੋਰ ਹੋਰ ਇੱਦਾਂ ਬੱਜਾ ਰਹਿਣ
ਬੱਜਾ ਰਹਿਣ ਦੇ।
ਇੱਦਾਂ ਹੀ ਨਹਿਰ ਦੇਖਦੇ ਦੇਖਦੇ ਚੱਲੋ।
ਰਸਾ ਖੋਲ ਦੇ।
ਥੋੜੀ ਰੁਕ ਜਾ।
ਰੱਸਾ ਖੋਲ ਦੇ ਟਰੈਕਟਰ।
ਉਹ ਨਹੀਂ ਨਹੀਂ, ਰੱਸਾ ਉਹੀ ਕਰਦਾ ਪਿਆ, ਰੱਸਾ ਖੋਲ ਦੇ। ਬੈਟਰੀ ਬੈਟਰੀ ਨਾਲ ਭਾਈ ਮਾੜਾ ਜਿਹਾ ਪੈਰ ਰੱਖੀ ਨਾ।
ਯਾਰ ਵਿੱਚ ਨਾ ਪਵੇ ਯਾਰ।
ਬੈਠ ਨਵੀ, ਤੂੰ ਬੈਠ ਇੱਥੇ, ਤੂੰ ਬੈਠ, ਤੂੰ ਚੱਕ ਲੈ ਸਾਬੀ ਉਹਦੇ।
ਭਾਜੀ ਆ ਜਾ ਇੱਥੇ ਟਰੈਕਟਰ ਦੇ, ਉਹਨੂੰ ਉਹਨੂੰ ਵੀ ਨਾਲ ਹੀ ਬਿਠਾ ਲਾ। ਭਾਜੀ
ਨਾ ਨਾ, ਆਰਾਮ ਨਾਲ, ਆਰਾਮ ਨਾਲ।
ਇੱਥੇ ਆ ਜਾ, ਇੱਥੇ ਆ ਜਾ।
ਨਹੀਂ, ਇੱਥੇ ਦੇਖਿਆ।
ਓਕੇ ਓਕੇ, ਨੰਬਰ ਦਾ ਫੋਨ ਭਾਈ ਆ ਜਾ।
ਆ ਮੁੰਡੇ ਦੇ ਬੂਟ ਤਾਂ ਫੜ ਲਓ। ਨਹੀਂ ਕੋਈ ਨਹੀਂ।
ਸਾਬੀ
ਦੇਖੀ ਪੈਰ ਚ ਲਵਾ ਨਾ ਲਈ ਮੇਰਾ ਵੀਰ ਕੁਛ।
ਪਾ ਲੈ ਬੂਟ, ਪਾ ਲੈ ਭਾਜੀ।
ਹਾਂ ਨਾਲ ਫੜ, ਤੁਸੀਂ ਆ ਜਾਓ ਨਾਲ।
ਆ ਗਏ, ਆ ਗਏ, ਚਲੋ ਚਲੋ।
ਕੱਪੜੇ ਉਹ ਪਏ ਪਰੇ ਨਵੀ, ਮੋਟਰਸਾਈਕਲ ਵੀ ਇੱਕ ਦੇਖ ਕੇ ਭਾਜੀ ਪਰੇ ਹੋਇਆ ਤਾਲੇ।
ਵਿੱਚ ਪੈਂਦੀ ਹੋਣੀ ਭਾਈ ਥੱਲੇ।
ਮੈਂ ਕਿਹਾ ਕਿਹੜਾ ਮੁੰਡਾ ਕਿਹੜਾ ਸੀਗਾ ਜਿਹਨੇ ਦੇਖਿਆ ਮਾਰ ਨਾਲ ਸੀਗਾ ਜਿਹੜਾ? ਜਿਹੜਾ ਬੰਦਾ ਨਾਲ ਸੀ ਉਹ ਦੱਸੇ ਕਿਹੜਾ ਨਾਲ ਸੀ।
ਹੈ ਨਹੀਂ ਇੱਥੇ ਤਾਂ।
ਇੱਥੇ ਹੀ ਆ ਮੁੰਡਾ।
ਮਾਰੋ ਬਾਈ, ਆ ਜਾਓ, ਆ ਜਾਓ। ਕਿੱਥੇ ਇਹ ਕਿੱਥੇ ਕਰਾਉਂਦੇ ਕਿੱਥੇ ਸੀ ਵੀਰੇ, ਪਤਾ ਤੈਨੂੰ ਕੋਈ?
ਭਾਜੀ ਇੱਥੇ ਸੀਗੇ ਲੱਗਿਆ ਪੁੱਛ।
ਲੈ ਬਾਜ ਮਾਰੋ, ਜਿਹੜਾ ਬੰਦਾ ਨਾਲ ਸੀ ਬਾਜ ਮਾਰੋ। ਕਿੱਦਾਂ ਮੇਰਾ ਵੀ ਠੀਕ ਆ? ਲਿਆਓ ਉਹਨੂੰ, ਉਹ ਬੰਦਾ ਕਿਹੜਾ ਜਿਹੜਾ ਨਾਲ ਸੀਗਾ ਉਹਦੇ ਬੰਦੇ ਦੇ, ਉਹ ਮਾਜ ਮਾਰੋ।
ਨਾਲ ਪਤਲਾ ਹੀ ਰੋਲਾ।
ਜਿਹੜਾ ਨਾਲ ਸੀ ਉਹ ਲਿਆ। ਹਾਂ ਹਾਂ, ਨੌਜਵਾਨ ਮੁੰਡਾ ਜਿਹੜਾ ਪੂਰਾ ਹੋ ਗਿਆ। ਆ ਸੈਫਨ ਦੇ ਵਿੱਚ ਜਿਹੜਾ ਥੱਲੇ ਆ ਸੈਫਨ ਆ, ਇਹਦੇ ਥੱਲੇ ਵੜ ਗਿਆ। ਤੇ ਕੌਣ ਮੁੰਡਾ ਉਹ ਜਿਹਦੇ ਨਾਲ ਸੀਗਾ ਜੀ?
ਨਹਾਣ ਹੀ ਲੱਗਾ ਉਤਰਿਆ ਕਹਿੰਦੇ, ਮਗਰੋਂ ਆਏ ਉਹ ਤਾਂ।
ਹਾਂ। ਉਹ ਸੈਫਨ ਸੀ, ਸੈਫਨ ਥੱਲੇ ਵੜ ਗਿਆ ਯਾਰ ਹਨਾ। ਨਹਾਉਣ ਨਹਾਉਣ ਵੜਿਆ ਹੁਣ ਆਪਣੇ ਵੱਲੋਂ ਬੰਦਾ ਨਹਾਉਂਦਾ, ਕਹਿੰਦਾ ਮੈਂ ਨਹਾਉਣਾ।
ਖੇਤਾਂ 'ਚੋਂ ਆਇਆ ਗਰਮੀ।
ਪਾਣੀ ਜ਼ਿਆਦਾ ਛੱਡਿਆ ਯਾਰ ਪਿੱਛੋਂ, ਪਾਣੀ ਜ਼ਿਆਦਾ ਆ, ਪਾਣੀ ਦਾ ਬਹੁਤ ਤੇਜ਼ ਆ। ਪਤਾ ਗੱਲ ਕੀ ਆ, ਸੈਫਨ ਥੱਲੇ ਜਦੋਂ ਆਉਣਾ ਨਾ ਮੇਰਾ ਵੀਰ, ਉੱਥੇ ਨਹੀਂ ਅਟਕਣਾ, ਇਹ ਗੱਲ ਨਹੀਂ ਬਣਨੀ। ਸੈਫਨ ਚੱਕ ਕੇ ਆਪਣੇ ਗੋਤਾਖੋਰ ਸਪੈਸ਼ਲ ਜਿਹੜੇ ਉਹ ਟੀਮ ਮੰਗਾਉਣੀ ਪੈਣੀ ਆ ਆਪਣੇ। ਕਿੱਥੇ ਆ ਆਪਣੇ ਮੁੰਡੇ, ਕਿੱਥੇ ਆ ਉਹਨਾਂ?
ਪਾਣੀ ਬੰਦ ਹੋਏ ਮਸਤੀ
ਹਾਂ ਮਸਤੀ ਆ, ਉੱਥੋਂ ਪਾਣੀ ਬੰਦ ਕਰਾਉਂਦੇ ਆ ਹੁਣ ਫੋਨ ਕਰਕੇ ਨਾ।
ਹਾਲ ਦੀ ਘੜੀ ਰਾਤੋਂ ਰਾਤ ਹੋ ਜੂ ਪਾਣੀ ਬੰਦ। ਸਵੇਰੇ ਆਪਣੀ ਟੀਮ ਸੱਦਦੇ ਆ। ਸਵੇਰੇ ਜਿਹੜੀ ਸਪੈਸ਼ਲ ਟੀਮ ਆਊਗੀ, ਇਹ ਤਾਂ ਸਾਡੀ ਆਪਣੀ ਟੀਮ ਆ ਜਿਹੜੀ ਆਪਾਂ ਕਿਸ਼ਤੀਆਂ ਚਲਾਉਣੇ ਵਾਲੀ ਟੀਮ ਆ ਇਹ। ਇਹ
ਅੰਦਰੋਂ ਤੰਗ ਇੱਥੇ ਬੰਦਾ ਫਸਦਾ, ਅੱਗੇ ਵੀ ਇਹਦਾ ਬਾਬਾ ਸੀ, ਉਹ ਹਰਿਆਣੇ ਤੱਕ ਲੱਭਦੇ ਰਹੇ, ਉਹ ਸਵੇਰੇ ਭੈਣ ਵਿੱਚੇ ਇੱਥੇ ਹੀ ਫਸਦਾ ਬੰਦਾ।
ਆਇਆ।
ਇਹਦੇ ਥੱਲੇ ਇਦਾਂ ਕਿੱਲ ਨਿਕਲੇ।
ਉਹ ਜਿਹੜੇ ਆਪਣੇ ਕਾਲੇ ਸੈਵਨ ਹੈ, ਉਹ ਫਟ ਗਏ ਜਿਹੜੇ ਅੱਗੇ ਕਾਲਮ ਵਾਲੇ, ਉਹ ਵੀ ਬੰਦ ਕਰਾ ਹੋ ਸਕਦੇ ਨਾ ਫਿਰ ਜੇ ਪਾਣੀ ਘਟ ਗਿਆ।
ਨਹੀਂ, ਆਪਾਂ ਸਾਰੇ ਹੀ ਬੰਦ ਕਰਾਵਾਂਗੇ ਨਾ ਪਾਣੀ, ਰਾਤੋਂ ਰਾਤ ਬੰਦ ਕਰਾਈਏ। ਇੱਧਰ ਆ ਵੀ ਤੂੰ ਇੱਧਰ ਹੋ ਪੁੱਤ, ਵਿੱਚ ਨਾ
ਆਪਣੇ ਕਾਲ
ਨਹੀਂ, ਇੱਧਰ ਤਾਂ ਆਉਣ ਦਾ ਫਾਇਦਾ ਹੀ ਨਹੀਂ ਹੈਗਾ ਸੈਫਨ ਦਾ।
ਮਾਸੀ ਵਾਲਾ ਬੰਦ ਹੋ ਗਿਆ, ਪਾਣੀ ਇੱਥੇ ਥੱਲੇ ਆਣਾ। ਆਹੋ, ਪਾਣੀ ਇਦਾਂ ਥੱਲੇ ਆਉਂਦਾ।
ਪਹਿਲਾਂ ਪਾਣੀ ਕਰਾਓ।
ਮੈਂ ਵਿੱਕੀ, ਉਹ ਸ- ਮ- ਨਵੀਂ ਕਿੱਥੇ ਆ? ਉਹਦੇ ਘਰ ਦੇ ਪਰਿਵਾਰ ਉਹਦੇ ਕੌਣ ਕੌਣ?
ਮਾਰ ਯਾਰ ਨਵੀ, ਉਹ ਟਰੈਕਟਰ ਤੇ ਚਲ ਗਿਆ।
ਹੂੰ? ਪਰਿਵਾਰ ਕੌਣ ਕੌਣ?
ਯਾਰ ਉਹਨੂੰ ਮੈਂ ਕਹੀ ਵੀ ਇੰਨਾ ਕੁ ਕਾਹਲੀ ਨਾ ਕਰ ਤੂੰ।
ਨਹੀਂ, ਹੁਣ ਉੱਥੇ ਥੋੜਾ ਸੈਫਨ ਦੇ ਵਿੱਚ, ਇੱਥੇ ਇਧਰੋਂ ਸੈਫਨ ਥੋੜਾ ਫੜ ਦੇਖ ਹੋਣਾ।
ਮੈਂ ਕਿਹਾ ਜੀ ਇਹ ਅਦੋਂ ਟੈਂਟ ਪਾਲਾ ਦਾ ਬੰਦਾ ਡਿੱਗਿਆ ਸੀ ਨਾ ਇੱਥੇ।
ਹੂੰ
ਉਹ ਭਾਜੀ ਕਿਤੇ ਨਹੀਂ ਜਾਣਾ, ਇਹਦੇ ਥੱਲੇ ਇਹ ਅੰਦਰੋਂ ਹੈਗਾ ਤੰਗ, ਉਹ ਸਰੀਏ ਲੱਗੇ ਆ, ਵਿੱਚ ਵੱਜਣਾ ਸੀ। ਸਾਰਾ ਲੱਭ ਲਿਆ ਯਾਰ ਬੰਦਾ, ਦੋ ਦਿਨ ਲੱਭ ਲਿਆ, ਭੈਣ ਚੋ ਅੰਨੇ ਬਾਗ ਲੱਭ ਲਿਆ। ਸਵੇਰੇ ਬੰਦੇ ਵਿੱਚ
ਸਵੇਰੇ ਇੱਥੇ ਨਿਕਲਿਆ ਭਾਈ। ਸਵੇਰੇ ਐਸੇ ਆ ਸੈਫਨ ਤੇ ਇੱਧਰਲੇ।
ਨਹੀਂ, ਜੇ ਪਾਣੀ ਹੁਣ ਵੀ ਡਾਊਨ ਹੋ ਜੇ ਘੰਟੇ ਦੋ ਘੰਟੇ ਤੱਕ।
ਨਹੀਂ, ਪਾਣੀ ਬੰਦ ਕਰਾਉਣੇ ਨਾ, ਪਾਣੀ ਬੰਦ ਕਰਾਉਣਾ, ਪਾਣੀ ਬੰਦ ਕਰਾਉਣਾ ਉਹ ਉਹਦੇ ਕੋਲ।
ਸੰਸਾਰਪੁਰ ਵੱਲੋਂ ਨਹਿਰ ਬੰਦ ਹੋਣੀ ਆ, ਉਹ ਖੱਡ ਨੂੰ ਛੱਡ ਦਿੰਦੇ ਪਾਣੀ, ਉਹ ਨਹਿਰ ਨਹੀਂ ਬੰਦ ਹੋਣੀ ਫੇਰ ਤਾਂ ਉਹ ਅੱਗੇ ਜਾਣਾ ਪੈਣਾ। ਉਹ ਖੱਡ ਨੂੰ ਕਰ ਦਿੰਦੇ, ਨਹਿਰ ਬੰਦ ਹੋ ਜਾਣੀ ਆ, ਮਾਸੀ ਵਾਲੇ ਵੀ ਗੇਟ ਲੱਗ ਜਾਣਾ।
ਆਹੋ, ਪਾਣੀ ਬੰਦ ਕਰਾਉਣਾ।
ਨਹਿਰ ਬੰਦ, ਪਾਣੀ ਡਾਊਨ ਹੋਇਆ ਨਾ।
ਉਹ ਨਵੀ ਨੂੰ ਬਾਜ ਮਾਰੂੰਗਾ ਜੇਈ ਦਾ ਨੰਬਰ ਐਕਸੀਅਨ ਦਾ। ਉਹ ਨਵੀ ਨੂੰ ਫੋਨ ਕਰੀਂਗਾ, ਐਕਸੀਅਨ ਦਾ ਨੰਬਰ ਦੇ। ਓਏ ਭੂੰਡੀਆਂ ਆਈਆਂ ਕਿੱਥੋਂ ਆ ਗਈਆਂ ਯਾਰ? ਕਿੱਦਾਂ ਵੀਰੇ? ਉਹ ਕਰੀ ਨਵੀ ਨੂੰ ਫੋਨ, ਆ ਭੂੰਡੀਆਂ ਆਈਆਂ ਯਾਰ। ਹੈ ਕਰੀ ਨਵੀ ਨੂੰ ਫੋਨ ਕਰ।
ਫੋਨ ਲਾ ਦੋ ਉਹਨੇ ਖੱਡਾਂ ਨੂੰ ਕੱਟ ਲੈਣਾ ਉਹਨਾਂ ਫੋਨ।
ਹਾਂਜੀ ਹਾਂਜੀ।
ਪਾਣੀ
ਸਹੀ ਆ ਬਾਬਾ।
ਹੂੰ
ਸਾਲਾ ਇੱਥੇ ਕਿਤੇ ਜੇ ਹੋਇਆ ਤਾਂ ਇੱਥੇ ਹੀ ਹੋਣਾ, ਅੱਗੇ ਟੱਪ ਕੇ ਜਾਂਦਾ ਨਾ ਫਿਰ ਯਾਰ ਦੇਣੀ ਸੀਗਾ, ਕਿਸੇ ਨਾ ਕਿਸੇ ਨੂੰ ਦਿਖ ਜਾਣਾ।
ਪਤਾ ਕੀ ਯਾਰ,
ਬੱਚਾ ਜਿਹੜਾ ਜੀ ਤਕਰੀਬਨ ਜਿਹੜੀ ਸਾਡੇ ਮਸਤੀ ਵਾਲੀ ਨਹਿਰ ਦੇ ਵਿੱਚ ਜਿਹੜਾ ਇੱਕ ਬੇਟਾ ਜਿਹੜਾ ਅਠਾਰਾਂ ਸਾਲ ਜਿਹਦੀ ਉਮਰ, ਉਹ ਜਿਹੜਾ ਨਹਾਉਣ ਗਿਆ ਵਿੱਚ ਵੜ ਗਿਆ। ਤੇ ਹੁਣ ਸਾਡੀ ਟੀਮ ਬੜੀ ਭਰ ਨਹੀਂ ਗੱਲ ਬਣੀ, ਤੇ ਹੁਣ ਸਵੇਰੇ ਅਸੀਂ ਟੀਮ ਸੱਦ ਕੇ ਜਿਹੜੀ ਉਹਦੀ ਤਲਾਸ਼ ਕਰਾਂਗੇ। ਪੰਡੋਰੀ ਅੱਟਵਾਲ ਦਾ ਮੁੰਡਾ ਜੀ, ਮਸਤੀ ਵਾਲ ਨਹਿਰ ਟੈਂਟ ਪਲਾਂ ਨੂੰ ਜਾਂਦਿਆਂ ਨੂੰ ਜਿਹੜੀ ਨਹਿਰ ਆ ਉਹਦੇ ਵਿੱਚ ਇਹ ਹਾਦਸਾ ਹੋਇਆ। ਇਹ ਤੇ ਸੈਫਨ ਚ ਹੀ ਆ। ਕਿੱਦਾਂ ਮੇਰਾ ਵੀ ਠੀਕ ਆ। ਬੜਾ ਕਹੀਦਾ ਵੀ ਨਾ ਨਹਾਓ, ਨਾ ਨਹਾਉਣ ਜਾਓ, ਨਾ ਨਹਾਉਣ ਜਾਓ, ਪਰ ਲੋਕ ਹਟਦੇ ਨਹੀਂ ਨਹਾਉਣ ਨੂੰ। ਇੰਨੇ ਹਾਦਸੇ ਹੋਣ ਡਏ, ਰੋਜ਼ ਕੋਈ ਨਾ ਕੋਈ ਕਾਲ ਆਈ ਹੁੰਦੀ ਸਾਨੂੰ, ਸਾਡੀ ਟੀਮ ਨੂੰ ਵੀ ਇੱਥੇ ਮੁੰਡਾ ਰੁੜ ਗਿਆ ਤੇ ਇੱਥੇ ਮੁੰਡਾ ਰੁੜ ਗਿਆ। ਬੜਾ ਕਹੀਦਾ ਲੋਕਾਂ ਨੂੰ ਨਾ ਨਹਾਓ, ਪਰ ਲੋਕ ਨਹਾਉਣੋਂ ਨਹੀਂ ਹਟਦੇ ਤੇ ਕੋਈ ਨਾ ਕੋਈ ਹਾਦਸਾ ਜਿਹੜਾ ਉਹ ਵਾਪਰ ਜਾਂਦਾ। ਤੇ ਨੌਜਵਾਨ ਉਮਰ ਦੀ, ਅਠਾਰਾਂ ਸਾਲ ਉਮਰ ਦੀ ਨੌਜਵਾਨ ਜਿਹੜਾ ਅੱਜ ਉਹ ਪਾਣੀ 'ਚ ਸੈਫਨ 'ਚ ਵੜ ਗਿਆ ਜੀ।